ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ। ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀਂ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀਂ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲ 70 80 ਗੱਡੀਆਂ ਨੇ, ਸਾਰਾ ਕੁਛ ਆ।
70 80 ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ?
ਮੁੰਡੇ ਦੇ ਬਾਰੇ ਜਿੱਥੇ ਤੈਨੂੰ ਆਇਆ।
ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ 2022 ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਮਨਜੀਤ ਜੀ, ਇਸ ਮਾਮਲੇ में ਐਸਆਈਟੀ ਗਠਿਤ ਕੀਤੀ ਗਈ ਹੈ। ਕੀ ਐਸਆਈਟੀ ਨੇ ਤੁਹਾਨੂੰ ਬੁਲਾਇਆ ਹੈ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਨਾ ਜੀ,
ਐਸਆਈਟੀ ਦਾ।
ਨਾ ਜੀ, ਬੁਲਾਏ ਨਹੀਂ ਗਏ ਸਾਨੂੰ,
ਅਮਨ ਅਰੋੜਾ ਕਹਿ ਰਹੇ ਹੈ ਕਿ ਕਹਿੰਦਾ ਐਸਆਈਟੀ ਗਠਿਤ ਕਰਤੀ ਹੈ, ਐਸਆਈਟੀ ਦੀ ਰਿਪੋਰਟ ਆਵੇਗੀ, ਫਿਰ ਅਸੀਂ ਇੱਥੇ ਕਾਰਵਾਈ ਕਰਾਂਗੇ।
ਅਜੇ ਤੱਕ ਕੋਈ
ਐਸਆਈਟੀ
ਤੁਹਾਨੂੰ ਪਤਾ ਹੈ ਕਿ ਐਸਆਈਟੀ ਤੇ ਸਿਰਫ ਪਬਲਿਕ ਦਾ ਧਿਆਨ ਹਟਾਉਣ ਵਾਸਤੇ ਬਣਾਈ ਗਈ ਹੈ।
ਕਾਰਵਾਈ ਨਹੀਂ ਹੋਈ ਜੀ।
ਐਸਆਈਟੀ ਬਣਾ ਜ਼ਰੂਰ ਦਿੱਤੀ ਹੈ, ਪਰ ਹਾਲੇ ਤੱਕ ਉਸ ਦੀ ਕੋਈ ਕਾਰਵਾਈ ਨਹੀਂ ਹੋਈ।
ਤੇ ਮੋਰ ਓਵਰ ਐਸਆਈਟੀ ਹੈ ਵੀ ਪੁਲਿਸ ਦੀ ਹੈ।
ਜ਼ੋਰ ਲਾ ਕੇ, ਆਪਾਂ ਜ਼ੋਰ ਜਬ ਲਾਇਆ ਤੇ ਇਹਦੇ ਬਿਆਨਬਾਜ਼ੀਆਂ ਹੋਈਆਂ, ਪਰ ਹਾਲੇ ਤੱਕ ਜੋ ਰਿਕਾਰਡਿੰਗ 180 ਤੋਂ ਵੱਧ ਜੋ ਰਿਕਾਰਡਿੰਗ ਮਨਜੀਤ ਕਾਕਾ ਤੇ ਉਹਦੇ ਪਰਿਵਾਰ ਦੇ ਕੋਲ ਹਨ, ਜੋ ਕਾਲ ਰਿਕਾਰਡਿੰਗ ਬਿਟਵੀਨ ਗੁਰਪ੍ਰੀਤ ਕਾਕਾ ਤੇ ਨਰਿੰਦਰ ਕੌਰ, ਉਹ ਹਾਲੇ ਤੱਕ ਉਹਦੀ ਉਹ ਮੰਗ ਹੀ ਨਹੀਂ।
ਔਰ ਇਹ ਜੋ ਐਸਆਈਟੀ ਸਰਕਾਰ ਨੇ ਨਹੀਂ ਲਾਗੂ ਕੀਤੀ, ਕਿਉਂਕਿ ਕਾਕਾ ਤੇ ਉਹਦੇ ਪਰਿਵਾਰ ਨੇ ਇੱਕ ਰਿਟ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਔਰ ਉਹ ਜੀ ਉਸ ਸੁਣਵਾਈ ਦੇ ਦਿਨ ਇਹਨਾਂ ਨੇ ਐਸਆਈਟੀ ਫਾਰਮ ਕੀਤੀ ਹੈ, ਸਿਰਫ ਕੋਰਟ ਨੂੰ ਦੱਸਣ ਵਾਸਤੇ ਕਿ ਨਹੀਂ, ਆਪਾਂ ਕਾਰਵਾਈ ਕਰ ਰਹੇ ਹਾਂ।
ਅਫਸੋਸ ਤਾਂ ਇਸ ਗੱਲ ਦਾ ਹੈ ਕਿ ਜਦੋਂ ਮਨਜੀਤ ਸਿੰਘ ਕਾਕਾ ਜੀ ਆਪਣੀ ਜ਼ਿੰਦਗੀ ਮੌਤ ਦਾ ਇਹ ਸੰਘਰਸ਼ ਦੀ ਲੜਾਈ ਲੜ ਰਹੇ ਸੀ ਤੇ 2 ਦਿਨ ਅੱਡ ਅੱਡ ਬੁੱਸ ਤਰੀਕਾਂ ਦੇ ਉੱਪਰ ਸਾਰੀ ਸਾਂਝੀਆਂ ਸਾਰੀਆਂ ਪਾਰਟੀਆਂ ਦੀ ਤਰਫ ਤੋਂ ਧਰਨੇ ਦਿੱਤੇ ਗਏ। 10 ਦਿਨਾਂ 12 ਦਿਨਾਂ ਤੱਕ ਤਾਂ ਇਹਨਾਂ ਦਾ ਪੁਲਿਸ ਨੇ ਬਿਆਨ ਤੱਕ ਵੀ ਲੈਣ ਦੇ ਲਈ ਨਹੀਂ ਆਈ, ਸਿਰਫ ਮਨ ਕੇ ਆਈ ਵਾਸ਼ ਕਰਦੀ ਰਹੀ ਜਾ ਕੇ ਹਸਪਤਾਲਾਂ ਚੋਂ ਜਾ ਕੇ ਕਿ ਵੀ ਇਹ ਅਜੇ ਬਿਆਨ ਦੇਣ ਦੇ ਫਿੱਟ ਨਹੀਂ, ਜਦੋਂ ਕਿ ਸਾਰੇ ਪਰਿਵਾਰ ਦੇ ਮੈਂਬਰ ਇਸ ਗੱਲ ਦੇ ਸੀ ਕਿ ਵੀ ਇਹ ਬਿਆਨ ਦੇਣ ਦੇ ਕਾਬਿਲ ਹੈ। ਇਹਨਾਂ ਦਾ ਬਿਆਨ ਤੱਕ ਨਹੀਂ ਲਿਆ ਗਿਆ। ਤੇ ਅੱਜ ਜਿਹੜੀ ਸਿੱਟ ਹੈ, ਸਿੱਟ ਤੋਂ ਅਸੀਂ ਕਿਸ ਤਰੀਕੇ ਦੀ ਉਮੀਦ ਕਰ ਸਕਦੇ ਹਾਂ? ਇਹ ਵੀ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਦੋਸ਼ ਲਾਏ ਉਸ ਬੰਦੇ ਨੇ ਕਿ ਜਿਸ ਨੇ ਇੰਨੀ ਮਾਯੂਸੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਤਿਆਗਣ ਦਾ ਜਿਹਨੇ ਫੈਸਲਾ ਕੀਤਾ, ਉਹ ਬੰਦਾ ਕਦੇ ਝੂਠ ਨਹੀਂ ਬੋਲ ਸਕਦਾ। ਤੇ ਇਹ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਇਲਜ਼ਾਮ ਲੱਗੇ, ਜੋ ਮੁਜਰਮ ਹੈ, ਉਹੀ ਜਾ ਕੇ ਪੁਲਿਸ ਦੇ ਕੋਲ ਜਾ ਕੇ ਕਹਿੰਦੇ ਆ ਜੀ ਸਾਨੂੰ ਇਨਸਾਫ ਚਾਹੀਦਾ, ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ। ਜਿਹਨੂੰ ਕਹਿੰਦੇ ਨੇ ਕਾਤਲ ਨੇ ਮੁਕਰ ਜਾਣੇ ਕਾ ਨया ਢੰਗ ਨਿਕਾਲਾ ਹੈ, ਹਰ ਇੱਕ ਸੇ ਪੁੱਛਤਾ ਹੈ ਇਸੇ ਕਿਸਨੇ ਮਾਰ ਡਾਲਾ।
ਇਹ ਜਿਹੜੀ ਇੱਕ ਹੋਰ ਗੱਲ ਕਹਿਣੀ ਚਾਹੁੰਦੇ ਆ ਕਿ ਸਿੱਟ ਤਾਂ ਜਿਵੇਂ ਖੰਨਾ ਸਾਹਿਬ ਨੇ ਵੀ ਦੱਸਿਆ, ਸਿੱਟ ਤਾਂ ਇੱਕ ਆਈ ਵਾਸ਼ ਹੈ, ਪਰ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਤੇ ਜਿਹੜੀ ਇਹਨਾਂ ਦੀ ਪਾਰਟੀ ਹੈ, ਇਹ ਗੱਲ ਕਹਿੰਦੇ ਨੇ ਕਿ ਜੇ ਸਾਡੇ ਕੋਲੇ ਕੋਈ ਰਿਕਾਰਡਿੰਗ ਵੀ ਆਉਂਦੀ ਹੈ ਤਾਂ ਉਹਦੇ ਤੇ ਅਸੀਂ ਕਾਰਵਾਈ ਕਰਦੇ ਹਾਂ। ਜਿਹੜੀਆਂ ਪਿਛਲੇ ਸਮਿਆਂ 'ਚ ਗੱਲਾਂ ਹੁੰਦੀਆਂ ਨੇ, ਆਪਾਂ ਵਿਧਾਨ ਸਭਾ 'ਚ ਵੀ ਸੁਣਦੇ ਹਾਂ। ਪਰ ਜੇ ਤੁਸੀਂ ਦੇਖਿਆ ਜਾਵੇ, ਕਾਕੇ ਵੱਲੋਂ ਤਾਂ ਸਿੱਧੀ ਵੀਡੀਓ ਬਣਾ ਕੇ ਇਲਜ਼ਾਮ ਲਾਇਆ ਗਿਆ ਕਿ ਉਹਦੇ ਤੇ ਜਿਹੜਾ ਸਿੱਧਾ ਡਾਇਰੈਕਟ ਕਿਹਾ ਕਿ ਉਹ ਨਾਮ ਲੈ ਕੇ ਕਿਹਾ ਮਰਨ ਤੋਂ ਪਹਿਲਾਂ ਇਹਨੇ ਕਿ ਮੈਂ ਸੁਸਾਈਡ ਕਰਨ ਲੱਗਿਆ ਤੇ ਮੇਰੀ ਜਿਹੜਾ ਜ਼ਿੰਮੇਵਾਰ ਹੋਊਗਾ ਤਾਂ narinderkaurbharaj ਉਹਦਾ ਘਰ ਵਾਲਾ ਤੇ ਬਾਕੀ ਬੰਦਿਆਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਨਾਲ ਹੀ ਉਲਟਾ ਕੀ ਹੋ ਰਿਹਾ ਕਿ ਕਾਕਾ ਜੀ ਨੂੰ ਤੇ ਇਹਦੇ ਪਰਿਵਾਰ ਨੂੰ ਨੋਟਿਸ ਭੇਜਿਆ ਗਿਆ, ਡੈਫਾਮੇਸ਼ਨ ਦਾ ਨੋਟਿਸ ਭੇਜਤਾ, ਤੇ ਨਾਲ ਜਿਹੜੇ ਬੰਦਿਆਂ ਨੇ ਧਰਨਾ ਲਾਇਆ ਇਨਸਾਫ ਦੀ ਮੰਗ ਕਰਨ ਲਈ, ਉਹਨਾਂ ਸਾਰਿਆਂ ਤੇ ਕਹਿੰਦੇ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ। ਸੋ ਹਾਲਾਤ ਇਹ ਨੇ ਕਿ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਸੱਥਾਂ ਚੋਂ ਸਾਡੇ ਚੋਂ ਚੱਲਾਂਗੇ, ਲੋਕਾਂ ਦੇ ਨੁਮਾਇੰਦੇ ਹਾਂ, ਅੱਜ ਉਹ ਲੋਕਾਂ ਦੇ ਨੁਮਾਇੰਦੇ ਤਾਂ ਨਹੀਂ ਰਹੇ, ਪਰ ਲੋਕਾਂ ਦੇ ਪਰਚੇ ਦਿਵਾਉਣ ਵਾਲੇ ਤੇ ਗਬਨ ਕਰਨ ਵਾਲੇ ਜ਼ਰੂਰ ਬਣ ਗਏ ਨੇ। ਅਸੀਂ ਸਿੱਟ ਤੋਂ ਇਨਸਾਫ ਨਾ ਮਿਲਿਆ ਤਾਂ ਖੰਨਾ ਸਾਹਿਬ ਨੇ ਇੱਕ ਜਿਹੜੀ ਗਵਰਨਰ
ਦੇਖੋ, ਇਹ ਅੰਦੋਲਨ ਤੇ ਜਾਰੀ ਜਾਰੀ ਰਹੇਗਾ। ਜੇ ਅਗਲੇ 2-4 ਦਿਨਾਂ 'ਚ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਆਪਣੀ ਕਾਰਵਾਈ ਨਹੀਂ ਕਰਦੀ ਤੇ ਆਪਾਂ ਫਿਰ ਦੁਬਾਰਾ ਜੋ ਆਪਾਂ ਪਿਛਲੇ 10 ਦਿਨ ਤੋਂ ਕਰਦੇ ਆ ਰਹੇ ਹਾਂ, ਸੜਕਾਂ ਤੇ ਉਤਰਨਾ, ਆਪਾਂ ਦੁਬਾਰਾ ਉਤਰਾਂਗੇ। ਸਾਰੀ ਪਾਰਟੀਆਂ ਦਾ ਇਹ ਫੈਸਲਾ ਹੈ ਕਿ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਹੈ। ਦੂਜਾ, ਆਪਾਂ ਕੇਂਦਰ ਸਰਕਾਰ ਤੋਂ ਵੀ, ਹੁਣ ਪਾਰਲੀਮੈਂਟ ਦਾ ਸੈਸ਼ਨ ਔਨ ਹੈ ਤੇ ਅਗਲੇ ਹਫਤੇ ਮੈਂ ਇਹਨਾਂ ਨੂੰ ਟਾਈਮ ਦਿਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕੇਂਦਰ ਸਰਕਾਰ ਤੋਂ ਵੀ ਇਹਦੇ ਉੱਤੇ ਜਾਂਚ ਹੋ ਸਕਦੀ ਹੈ। ਜਾਂਚ ਬੇਸ਼ੱਕ ਮਨਜੀਤ ਤੇ ਸ਼ੁਰੂ ਹੋ ਜਾਏ ਕਿ ਜੀ ਪੈਸਾ ਕਿੱਥੇ ਆਇਆ, ਸਾਨੂੰ ਉਹਦਾ ਕੋਈ ਡਰ ਨਹੀਂ ਹੈ, ਕਿਉਂਕਿ ਸਾਨੂੰ ਪਤਾ ਕਿ ਇਹਨੇ ਵਿਚਾਰੇ ਨੇ ਛੋਟਾ ਛੋਟੇ ਪੈਸੇ ਇਕੱਠੇ ਕਰਕੇ ਇਹ ਪੈਸਾ ਪੂਰਾ ਇਕੱਠਾ ਕੀਤਾ। ਤੇ ਆਪਾਂ ਸੈਂਟਰਲ ਗਵਰਨਮੈਂਟ ਤੋਂ ਵੀ ਜਾਂਚ ਕਰਾਉਣ ਦੀ ਮੰਗ ਕਰਾਂਗੇ ਬਲੈਕ ਮਨੀ ਐਕਟ ਦੇ ਰੇਟ ਕਿ ਇਹ ਪੈਸਾ ਇਕੱਠਾ ਕਿਵੇਂ ਹੋਇਆ ਔਰ ਜਾ ਰਿਹਾ ਕਿੱਥੇ ਸੀ, ਔਰ ਉਹ ਰਿਕਾਰਡਿੰਗਸ ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਆਪਾਂ ਪੇਸ਼ ਕਰਾਂਗੇ ਜੇ ਕੇਂਦਰ ਸੂਬੇ ਦੀ ਸਰਕਾਰ ਕੋਈ ਕੰਮ ਨਹੀਂ ਕਰਦੀ।
ਕਾਕਾ ਜੀ, ਜਿਹੜੇ ਐਮਐਲਏ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਜਿਹੜਾ ਮੇਰੇ ਤੇ ਇਲਜ਼ਾਮ ਲੱਗ ਰਿਹਾ, ਮੈਂ ਇਸ ਦੀ ਆਪ ਕਸਮ ਚੱਕਦੀ ਹਾਂ ਤਾਂ ਮੈਂ ਆਪਣੇ ਬੱਚੇ ਦੀ ਸਹੁੰ ਖਾਂਦੀ ਹਾਂ।
ਹਾਂ, ਉਹਦੇ ਤੇ
ਇਸ ਗੱਲ ਤੇ ਤੁਹਾਡਾ ਕੀ ਕਹਿਣਾ?
ਇਹ ਬੀਬਾ ਜੀ ਕਹਿੰਦੇ ਨੇ ਵੀ ਮੈਂ ਕਸਮ ਚੱਕਦੀ ਹਾਂ ਬੱਚੇ ਦੀ। ਉਹ ਸਾਰੀਆਂ ਮੈਂ ਵੀ ਦੇਖੀ ਵੀਡੀਓ, ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਹੈ ਬੀਬਾ ਜੀ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ ਅਸੀਂ ਇੱਕ ਸਾਰੇ ਘਰ ਨਾਲ ਘਰ ਮਤਲਬ ਵੀ ਮੇਰਾ ਹੱਥ ਨਹੀਂ ਹੈਗਾ, ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ 30 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ, 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ, ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ, ਸਾਰਾ ਕੁਛ ਆ, ਵੀਡੀਓ ਵੀ ਆ।
ਕਾਕੇ ਨਾਲ ਗੱਲ ਨਹੀਂ ਕੀਤੀ।
ਉਹ ਬੀਬਾ ਆ ਕੇ ਉੱਥੇ ਬਾਬੇ ਪਹਿਲਾਂ ਵੀ ਦੇਖੋ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ, ਕੋਈ ਇਹਨਾਂ ਦਾ ਵਿਸ਼ਵਾਸ ਨਹੀਂ। ਉੱਥੇ ਆ ਕੇ ਰੋੜੇ ਵਾਲੇ ਸੰਤਾਂ ਨੇ ਮੈਨੂੰ ਵੀ ਵਿਸ਼ਵਾਸ ਆ, ਬੀਬਾ ਜੀ ਵੀ ਮੰਨਦੇ ਨੇ, ਉੱਥੇ ਆ ਕੇ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆਹ ਗੱਲਾਂ ਹੋਈਆਂ ਨਹੀਂ। ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜ਼ੀ ਮੈਨੂੰ ਕਹਿ ਦੇਣ, ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਆ। ਜੇ ਪਹਿਲਾਂ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ, ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀਆਂ।
ਸੋ ਇੱਕ।